ਅੱਜ ਜਿਹੜੀ ਘਟਨਾ ਬਾਰੇ ਗੱਲਬਾਤ ਕਰਨ ਲੱਗੇ ਆ, ਘਟਨਾ ਦਿੱਲੀ ਦੇ ਦਵਾਰਕਾ ਦੀ। ਦਵਾਰਕਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ ਹੈ। ਪਰਿਵਾਰ ਦੇ ਵਿੱਚ ਕਰਨਦੇਵ, ਜਿਨ੍ਹਾਂ ਦੀ ਉਮਰ ਹੁੰਦੀ ਹੈ 35 ਸਾਲ, ਉਹਨਾਂ ਦੀ ਪਤਨੀ ਸੁਸ਼ਮਿਤਾ, ਜਿਹਦੀ ਉਮਰ ਹੁੰਦੀ ਹੈ 33 ਸਾਲ, ਤੇ ਇੱਕ ਇਹਨਾਂ ਦਾ 7 ਸਾਲ ਦਾ ਬੇਟਾ ਹੁੰਦਾ ਹੈ। 13 ਜੁਲਾਈ 2025 ਜਿਹੜੀ ਸੁਸ਼ਮਿਤਾ ਹੁੰਦੀ ਹੈ, ਬਦ ਹਵਾਸ ਘਰੋਂ ਭੱਜਦੀ ਹੈ, ਕਿਉਂਕਿ ਨਾਲ ਦੀ ਗਲੀ ਦੇ ਵਿੱਚ ਇਹਦਾ ਸਹੁਰਾ ਪਰਿਵਾਰ ਹੁੰਦਾ, ਜਿੱਥੇ ਇਹਦੇ ਸੱਸ ਸਹੁਰਾ, ਇਹਦਾ ਦਿਓਰ ਕੁਨਾਲ ਤੇ ਨਨਾਣ ਨੈਂਸੀ ਅੱਡ ਰਹਿੰਦੇ ਹੁੰਦੇ ਨੇ। ਉੱਥੇ ਪਹੁੰਚਦੀ ਹੈ ਤੇ ਉੱਥੇ ਜਾ ਕੇ ਇਹਦੇ ਵੱਲੋਂ ਦੱਸਿਆ ਜਾਂਦਾ ਹੈ ਵੀ ਜਿਹੜਾ ਇਹਦਾ ਪਤੀ ਹੈ ਕਰਨਦੇਵ, ਉਹਨੂੰ ਕਰੰਟ ਲੱਗਿਆ ਤੇ ਉਹ ਬੇਹੋਸ਼ ਪਿਆ। ਹੁਣ ਇਹ ਗੱਲ ਸੁਣ ਕੇ ਪਰਿਵਾਰ ਜਿਹੜਾ ਉਹ ਫਟਾਫਟ ਭੱਜਦਾ ਕਰਨ ਦੇ ਘਰ ਵੱਲ ਨੂੰ। ਜਦੋਂ ਉੱਥੇ ਜਾ ਕੇ ਦੇਖਦੇ ਨੇ, ਕਰਨ ਬੇਸੁੱਧ ਪਿਆ ਹੁੰਦਾ। ਉਹਨੂੰ ਫਟਾਫਟ ਪਰਿਵਾਰ ਵੱਲੋਂ ਚੱਕ ਕੇ ਆਂਢੀ ਗੁਆਂਢੀ ਵੀ ਇਕੱਠੇ ਹੁੰਦੇ ਨੇ ਤੇ ਹਸਪੀਟਲ ਪਹੁੰਚਾਇਆ ਜਾਂਦਾ। ਜਦੋਂ ਹਸਪੀਟਲ ਪਹੁੰਚਦੇ ਨੇ, ਡਾਕਟਰਾਂ ਵੱਲੋਂ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਵੀ ਇਹਦੀ ਮੌਤ ਕਾਫੀ ਸਮਾਂ ਪਹਿਲਾਂ ਹੋ ਚੁੱਕੀ ਹੈ। ਹੁਣ ਇੱਕ ਜਵਾਨ ਬੰਦੇ ਦੀ ਮੌਤ ਹੋਈ ਹੁੰਦੀ ਹੈ ਤੇ ਕੁਝ ਵੀ ਕਲੀਅਰ ਨਹੀਂ ਹੁੰਦਾ, ਪ੍ਰਸਥਿਤੀਆਂ ਐਸੀਆਂ ਹੁੰਦੀਆਂ ਨੇ। ਹਸਪੀਟਲ ਦੇ ਜਿਹੜੇ ਡਾਕਟਰ ਹੁੰਦੇ ਨੇ, ਉਹ ਪੁਲਿਸ ਨੂੰ ਫੋਨ ਕਰਦੇ ਨੇ। ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਘਰਦਿਆਂ ਦਾ ਕਹਿਣਾ ਹੁੰਦਾ, ਖਾਸ ਕਰ ਉਹਦੀ ਪਤਨੀ ਦਾ, ਵੀ ਇਹਨੂੰ ਕਰੰਟ ਲੱਗਿਆ, ਇਹ ਤਾਰ ਲਾਉਣ ਲੱਗੇ ਸੀ, ਤਾਰ ਇੱਕ ਜਗ੍ਹਾ ਜੋੜ ਨੰਗਾ ਸੀ, ਉੱਥੇ ਟੇਪ ਲੱਗੀ ਹੋਈ ਸੀ ਹਾਲਾਂਕਿ, ਪਰ ਫਿਰ ਵੀ ਉਹ ਕਿਤੇ ਨੰਗੀ ਹੋ ਗਈ ਤੇ ਇਹਨੂੰ ਲੱਗੀ, ਉਸ ਤੋਂ ਬਾਅਦ ਇਹਨੂੰ ਕਰੰਟ ਲੱਗਿਆ। ਤਾਂ ਹੁਣ ਡਾਕਟਰਾਂ ਦਾ ਕਹਿਣਾ ਹੁੰਦਾ ਵੀ ਇਹ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਲੀਅਰ ਹੋਏਗਾ ਵੀ ਇਹਦੀ ਮੌਤ ਕਿਵੇਂ ਹੋਈ ਹੈ, ਕਿਉਂਕਿ ਇੱਕ ਜਵਾਨ ਬੰਦਾ ਸੀ। ਤੇ ਪੁਲਿਸ ਵੀ ਕਹਿੰਦੀ ਵੀ ਇਹਦੀ ਜਿਹੜੀ ਹੈ ਪੋਸਟਮਾਰਟਮ ਹੋਏਗੀ, ਤੇ ਘਰ ਦੇ ਜਿਹੜੇ ਨਹੀਂ ਮੰਨਦੇ, ਖਾਸ ਕਰ ਪਤਨੀ। ਪਤਨੀ ਦਾ ਕਹਿਣਾ ਹੁੰਦਾ ਵੀ ਮੇਰੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਹੁਣ ਪੋਸਟਮਾਰਟਮ ਕਰਵਾ ਕੇ ਮੈਂ ਤਾਂ ਚੀਰਫਾੜ ਨਹੀਂ ਕਰਵਾਉਣਾ ਚਾਹੁੰਦੀ। ਕਰਨਦੇਵ ਦੇ ਚਾਚੇ ਦਾ ਮੁੰਡਾ ਹੁੰਦਾ ਰਾਹੁਲ, ਉਹਦਾ ਵੀ ਕਹਿਣਾ ਹੁੰਦਾ ਵੀ ਸਾਡੇ ਭਰਾ ਦਾ ਪੋਸਟਮਾਰਟਮ ਨਹੀਂ ਹੋਏਗਾ। ਤੇ ਦੇਖਾ ਦੇਖੀ ਕਈ ਰਿਸ਼ਤੇਦਾਰ ਇਹਨਾਂ ਦੇ ਨਾਲ ਲੱਗ ਜਾਂਦੇ ਨੇ, ਜਿਹੜੇ ਵਿਰੋਧ ਕਰਦੇ ਨੇ ਵੀ ਅਸੀਂ ਪੋਸਟਮਾਰਟਮ ਨਹੀਂ ਕਰਵਾਉਣਾ, ਕਿਉਂਕਿ ਹੁਣ ਪਿੱਛੇ ਜੇ ਕਈ ਘਟਨਾਵਾਂ ਵਾਪਰੀਆਂ ਸੀ, ਪਤਨੀਆਂ ਵੱਲੋਂ ਪਤੀਆਂ ਦੀਆਂ ਬਹੁਤ ਹੱਤਿਆ ਹੋਈਆਂ ਨੇ ਤੇ ਬਾਅਦ ਚ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਜਾਂ ਬਾਅਦ ਚ ਪਤਾ ਲੱਗਿਆ ਵੀ ਇਹ ਜਿਹੜਾ ਇੱਕ ਨਾਰਮਲ ਮੌਤ ਲੱਗਦੀ ਹੈ, ਇਹਦੇ ਵਿੱਚ ਕਿਸੇ ਨਾ ਕਿਸੇ ਦਾ ਹੱਥ ਤੇ ਅਖੀਰ ਉਹ ਕਤਲ ਸਾਬਤ ਹੁੰਦਾ। ਪਰ ਇਹਨਾਂ ਪਤੀ ਪਤਨੀ ਦੇ ਵਿੱਚ ਨਾ ਕੋਈ ਲੜਾਈ, ਨਾ ਝਗੜਾ, ਨਾ ਕੋਈ ਗੱਲ, ਨਾ ਬਾਤ, ਇਸ ਕਰਕੇ ਕਿਸੇ ਨੂੰ ਕੋਈ ਸ਼ੱਕ ਨਹੀਂ। ਪਰਿਵਾਰ ਪੋਸਟਮਾਰਟਮ ਦਾ ਵਿਰੋਧ ਕਰਦਾ, ਪਰ ਪੁਲਿਸ ਅੜ ਜਾਂਦੀ ਹੈ। ਉਸ ਤੋਂ ਬਾਅਦ ਫਿਰ ਘਰ ਦੇ ਬਜ਼ੁਰਗ ਲੋਕ ਜਿਹੜੇ ਹੁੰਦੇ ਨੇ, ਉਹ ਵੀ ਪੁਲਿਸ ਦੀ ਗੱਲ ਮੰਨਦੇ ਨੇ ਤੇ ਕਹਿੰਦੇ ਨੇ ਪੋਸਟਮਾਰਟਮ ਹੋ ਜਾਣ ਦੋ, ਹੁਣ ਇਹਦੀ ਮੌਤ ਹੋ ਹੀ ਚੁੱਕੀ ਹੈ, ਜੇ ਪੋਸਟਮਾਰਟਮ ਹੋ ਵੀ ਜਾਏਗਾ ਤਾਂ ਕੋਈ ਐਸੀ ਗੱਲ ਨਹੀਂ। ਫਿਰ ਜਿਹੜੇ ਕਰਨਦੇਵ ਦੀ ਬਾਡੀ ਹੁੰਦੀ ਹੈ, ਉਹਨੂੰ ਹਰੀਨਗਰ ਦੇ ਦੀਨ ਦਿਆਲ ਉਪਾਧਿਆਇ ਹਸਪੀਟਲ ਭੇਜ ਦਿੱਤਾ ਜਾਂਦਾ ਹੈ ਪੋਸਟਮਾਰਟਮ ਦੇ ਲਈ। ਪੋਸਟਮਾਰਟਮ ਤੋਂ ਬਾਅਦ ਬਾਡੀ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ ਤੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ।
ਹੁਣ ਸਭ ਤੋਂ ਜਿਹੜੀ ਜ਼ਿਆਦਾ ਮਾਰ ਪਈ ਲੋਕਾਂ ਦੇ ਨਜ਼ਰ ਦੇ ਵਿੱਚ ਉਹਦੀ ਪਤਨੀ ਤੇ ਉਹਦੇ ਬੱਚੇ ਤੇ, ਕਿਉਂਕਿ ਬੱਚਾ ਅਜੇ 7 ਸਾਲ ਦਾ, ਇੰਨੀ ਸਮਝ ਨਹੀਂ, ਤੇ ਪਤਨੀ ਦੀ ਕਹਿੰਦੇ ਭਰੀ ਜਵਾਨੀ ਦੇ ਵਿੱਚ ਉਹਦਾ ਬੁਰਾ ਹਾਲ, ਪਤੀ ਚਲਾ ਗਿਆ, ਹੁਣ ਇਹਦੀ ਅਗਲੀ ਜ਼ਿੰਦਗੀ ਦਾ ਕੀ ਬਣੇਗਾ। ਸਾਰੇ ਬਹੁਤ ਉਹਨੂੰ ਦਿਲਾਸਾ ਦਿੰਦੇ ਨੇ ਤੇ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ। ਉਸ ਤੋਂ ਬਾਅਦ ਉਹਦੇ ਫੁੱਲ ਚੁਗੇ ਜਾਂਦੇ ਨੇ। ਹੁਣ ਆ ਜਾਂਦੀ ਹੈ 16 ਤਰੀਕ। ਫੁੱਲ ਚੁਗਣ ਤੋਂ ਬਾਅਦ ਜਦੋਂ ਘਰ ਆਉਂਦੇ ਨੇ ਤੇ ਅਕਸਰ ਇਹ ਹੁੰਦਾ ਵੀ ਜਦੋਂ ਵੀ ਕੋਈ ਆਉਂਦਾ ਫੁੱਲ ਚੁੱਕ ਕੇ ਜਾਂ ਅੰਤਿਮ ਸੰਸਕਾਰ ਤੋਂ ਬਾਅਦ, ਤਾਂ ਉਹ ਪਹਿਲਾਂ ਨਹਾਉਂਦੇ ਨੇ, ਨਹਾਉਣ ਤੋਂ ਬਾਅਦ ਫਿਰ ਘਰ ਦੇ ਅੰਦਰ ਦਾਖਲ ਹੁੰਦੇ ਨੇ। ਹੁਣ ਇਹ ਸਾਰਾ ਕੁਝ ਹੁੰਦਾ ਹੈ ਕੁਨਾਲ ਦੇ ਘਰ। ਕਰਨ ਦਾ ਸਕਾ ਭਰਾ ਹੁੰਦਾ, ਨਾਲ ਦੀ ਪਿਛਲੀ ਗਲੀ ਦੇ ਵਿੱਚ ਉਹਦਾ ਘਰ ਹੁੰਦਾ। ਹੁਣ ਇਸੇ ਦੌਰਾਨ ਜਿਹੜਾ ਰਾਹੁਲ ਹੁੰਦਾ, ਕਰਨ ਦੇ ਚਾਚੇ ਦਾ ਮੁੰਡਾ, ਉਹ ਵੀ ਨਹਾਉਣ ਜਾਂਦਾ, ਆਪਣਾ ਮੋਬਾਈਲ ਤੇ ਆਪਣਾ ਪਰਸ ਜਿਹੜਾ ਹੁੰਦਾ ਉਹ ਬਾਹਰ ਕਿਸੇ ਨੂੰ ਫੜਾ ਜਾਂਦਾ। ਹੁਣ ਰਿਸ਼ਤੇਦਾਰ ਬਹੁਤ ਇਕੱਠੇ ਹੋਏ ਹੁੰਦੇ ਨੇ। ਉਹ ਸ਼ਖਸ ਕੀ ਕਰਦਾ, ਉਹ ਪਰਸ ਤੇ ਮੋਬਾਈਲ ਕਰਨ ਦਾ ਜਿਹੜਾ ਸਕਾ ਭਰਾ ਹੁੰਦਾ ਕੁਨਾਲ, ਉਹਨੂੰ ਫੜਾ ਦਿੰਦਾ। ਹੁਣ ਇਹ ਵੀ ਭਰਾ ਹੀ ਸੀ, ਚਾਚੇ ਦਾ ਮੁੰਡਾ ਸੀ, ਉਹ ਮੋਬਾਈਲ ਵੀ ਫੜ ਲੈਂਦਾ ਤੇ ਪਰਸ ਵੀ ਫੜ ਲੈਂਦਾ। ਜਿਹੜਾ ਮੋਬਾਈਲ ਹੁੰਦਾ ਉਹ ਅਨਲੌਕ ਹੁੰਦਾ, ਉਹ ਵੈਸੇ ਹੀ ਉਹਨੂੰ ਮੋਬਾਈਲ ਆਦਤ ਹੁੰਦੀ ਹੈ ਬੰਦੇ ਦੀ, ਖੋਲ ਕੇ ਦੇਖਦਾ। ਜਦੋਂ ਖੋਲਦਾ ਤਾਂ ਇੰਸਟਾਗ੍ਰਾਮ ਖੁੱਲਦੀ ਹੈ। ਇੰਸਟਾਗ੍ਰਾਮ ਦੇ ਵਿੱਚ ਫਿਰ ਇੱਕ ਚੈਟਿੰਗ ਤੇ ਨਜ਼ਰ ਪੈਂਦੀ ਹੈ ਉਹਦੀ। ਜਦੋਂ ਚੈਟਿੰਗ ਤੇ ਨਜ਼ਰ ਪੈਂਦੀ ਹੈ ਤਾਂ ਪਤਾ ਲੱਗਦਾ ਵੀ ਇਹ ਰਾਹੁਲ ਦੀ ਤੇ ਉਹਦੀ ਭਾਬੀ ਸੁਸ਼ਮਿਤਾ, ਜਿਹਦੇ ਪਤੀ ਦੀ ਮੌਤ ਹੋਈ ਹੈ ਹੁਣੇ-ਹੁਣੇ, ਇਹਨਾਂ ਦੀ ਹੁੰਦੀ ਹੈ। ਜਦੋਂ ਚੈਟਿੰਗ ਪੜ੍ਹਨੀ ਸਟਾਰਟ ਕਰਦਾ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਫਟਾਫਟ ਆਪਣੀ ਮਾਂ ਕੋਲ ਪਹੁੰਚਦਾ ਤੇ ਭੈਣ ਨੂੰ ਬੁਲਾਉਂਦਾ, ਦੋਨਾਂ ਨੂੰ ਉਹ ਚੈਟਿੰਗ ਦਿਖਾਈ ਜਾਂਦੀ ਹੈ। ਉਹ ਚੈਟਿੰਗ ਦੀ ਪੂਰੀ ਉਹ ਵੀਡੀਓਗ੍ਰਾਫੀ ਕਰਦੇ ਨੇ। ਉਸ ਤੋਂ ਬਾਅਦ ਉਹ ਤਿੰਨੋਂ ਜਣੇ ਪੁਲਿਸ ਸਟੇਸ਼ਨ ਪਹੁੰਚਦੇ ਨੇ। ਪੁਲਿਸ ਸਟੇਸ਼ਨ ਜਾ ਕੇ ਉਹ ਚੈਟਿੰਗ ਦਿਖਾਈ ਜਾਂਦੀ ਹੈ ਵੀ ਸਾਡੇ ਭਰਾ ਦੀ ਨੈਚੁਰਲ ਡੈਥ ਨਹੀਂ, ਇਹਦਾ ਕਤਲ ਕੀਤਾ ਗਿਆ ਤੇ ਇਹ ਸਾਹਮਣੇ ਚੈਟਿੰਗ ਹੈ। ਹੁਣ ਪੁਲਿਸ ਵਾਲੇ ਦੇਖਦੇ ਨੇ, ਪੁਲਿਸ ਵਾਲਿਆਂ ਦਾ ਕਹਿਣਾ ਹੁੰਦਾ ਕਿ ਪੋਸਟਮਾਰਟਮ ਦੀ ਰਿਪੋਰਟ ਆਏਗੀ, ਉਸ ਤੋਂ ਬਾਅਦ ਇਹ FIR ਹੋਏਗੀ ਜਾਂ ਕੀ ਹੋਏਗਾ ਉਦੋਂ ਬਾਅਦ ਤੈਅ ਹੋਏਗਾ। ਪਰ ਉਹਦਾ ਕਹਿਣਾ ਹੁੰਦਾ ਵੀ ਚੈਟਿੰਗ ਸਾਹਮਣੇ ਹੈ, ਚੈਟਿੰਗ ਦੇ ਵਿੱਚ ਸਾਰਾ ਕੁਝ ਕਲੀਅਰ ਹੈ। ਗੱਲ ਮੀਡੀਆ ਦੇ ਵਿੱਚ ਆ ਜਾਂਦੀ ਹੈ। ਗੱਲ ਮੀਡੀਆ 'ਚ ਆਉਂਦੀ ਹੈ ਤਾਂ ਫਿਰ ਪੁਲਿਸ ਵਾਲੇ FIR ਦਰਜ ਕਰਦੇ ਨੇ। ਪਹਿਲਾਂ ਦਰਜ ਨਹੀਂ ਕਰਦੇ, ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਫਿਰ ਇਹ ਰਿਪੋਰਟ ਦਰਜ ਕੀਤੀ ਜਾਂਦੀ ਹੈ। ਹੁਣ ਤਿੰਨੇ ਜਣੇ ਵਾਪਸ ਆਉਂਦੇ ਨੇ, ਪਰ ਕਿਸੇ ਨੂੰ ਵੀ ਨਹੀਂ ਦੱਸਦੇ ਵੀ ਸਾਨੂੰ ਇਸ ਗੱਲ ਦਾ ਪਤਾ ਹੈ। ਇਹ ਜਾਂਦੇ ਨੇ ਸੁਸ਼ਮਿਤਾ ਕੋਲ। ਸੁਸ਼ਮਿਤਾ ਨੂੰ ਬਿਠਾਇਆ ਜਾਂਦਾ ਕਮਰੇ ਦੇ ਵਿੱਚ, ਜਿਹੜੇ ਇਹਨਾਂ ਦੇ ਹੋਰ ਨਜ਼ਦੀਕੀ ਰਿਸ਼ਤੇਦਾਰ ਹੁੰਦੇ ਨੇ ਉਹਨਾਂ ਨੂੰ ਬਿਠਾਇਆ ਜਾਂਦਾ ਤੇ ਜਾ ਕੇ ਸੁਸ਼ਮਿਤਾ ਨੂੰ ਪੁੱਛਦੇ ਨੇ। ਹੁਣ ਜਿਹੜੀ ਸੁਸ਼ਮਿਤਾ ਹੁੰਦੀ ਹੈ ਉਹ ਸ਼ੌਕ ਦੇ ਵਿੱਚ ਹੁੰਦੀ ਹੈ, ਪਤੀ ਦੀ ਮੌਤ ਹੋਈ ਹੁੰਦੀ ਹੈ, ਵਾਲ ਖਿਲਰੇ, ਬੁਰਾ ਹਾਲ, ਸਾਰੇ ਉਹਨੂੰ ਦਿਲਾਸਾ ਦਿੰਦੇ ਹੁੰਦੇ ਨੇ। ਹੁਣ ਉੱਥੇ ਪਰਿਵਾਰ ਪਹੁੰਚਦਾ ਤੇ ਨਾਲ ਨਾਲ ਵੀਡੀਓ ਬਣਾਈ ਜਾਂਦੀ ਹੈ। ਉਹ ਤੋਂ ਪੁੱਛਿਆ ਜਾਂਦਾ ਸਿੱਧਾ ਹੀ ਤੌਰ ਤੇ ਕੁਨਾਲ ਵੱਲੋਂ ਵੀ ਭਾਬੀ, ਤੂੰ ਸਾਡੇ ਭਰਾ ਨੂੰ ਕਿਉਂ ਮਾਰਿਆ?
ਉਹ ਇੱਕਦਮ ਸ਼ੌਕ ਹੁੰਦੀ ਹੈ। ਉਹਦੇ ਸਾਹਮਣੇ ਚੈਟਿੰਗ ਰੱਖੀ ਜਾਂਦੀ ਹੈ ਵੀ ਇਹ ਚੈਟਿੰਗ ਸਾਡੇ ਕੋਲ ਪਹੁੰਚ ਚੁੱਕੀ ਹੈ, ਸਾਨੂੰ ਸਾਰਾ ਪਤਾ ਲੱਗ ਗਿਆ, ਹੁਣ ਤੂੰ ਆਪਣੇ ਮੂੰਹੋਂ ਦੱਸ ਵੀ ਇਹਨੂੰ ਮਾਰਿਆ ਕਿਉਂ? ਹੁਣ ਦੇਖਦੀ ਹੈ ਵੀ ਚੈਟਿੰਗ ਸਾਰੀ ਇਹਨਾਂ ਕੋਲ ਆ ਚੁੱਕੀ ਹੈ, ਸਾਰਾ ਕੁਝ ਇਹਨਾਂ ਨੇ ਪੜ੍ਹ ਲਿਆ। ਤਾਂ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਮਾਰਦਾ ਸੀ, ਕੁੱਟਦਾ ਸੀ, ਅਤਿਆਚਾਰ ਕਰਦਾ ਸੀ। ਉਹਨਾਂ ਦਾ ਕਹਿਣਾ ਸੀ ਵੀ ਤੂੰ ਸਾਨੂੰ ਦੱਸਦੀ, ਤੂੰ ਸਾਡੇ ਕੋਲ ਕਦੇ ਵੀ ਗੱਲ ਨਹੀਂ ਕੀਤੀ, ਅਸੀਂ ਉਹਨੂੰ ਸਮਝਾਉਂਦੇ, ਕੁਝ ਵੀ ਕਰਦੇ, ਉਹਨੂੰ ਡਾਂਟਦੇ ਡਪਟਦੇ, ਪਰ ਤੂੰ ਕਦੇ ਵੀ ਸਾਡੇ ਕੋਲ ਗੱਲ ਨਹੀਂ ਕੀਤੀ ਤੇ ਸਾਡੀ ਨਜ਼ਰ ਦੇ ਵਿੱਚ ਕਦੇ ਵੀ ਉਸਨੇ ਤੇਰੇ ਤੇ ਹੱਥ ਨਹੀਂ ਚੱਕਿਆ। ਇਹਦਾ ਕਹਿਣਾ ਸੀ ਵੀ ਕਰਵਾ ਚੌਥ ਵਾਲੇ ਦਿਨ ਉਹਨੇ ਮੈਨੂੰ ਥੱਪੜ ਮਾਰਿਆ। ਪਰਿਵਾਰ ਦਾ ਕਹਿਣਾ ਹੁੰਦਾ ਵੀ ਤੈਨੂੰ ਨਹੀਂ ਸੀ ਪਸੰਦ, ਤੁਹਾਡੀ ਲੜਾਈ ਹੁੰਦੀ ਸੀ, ਤੂੰ ਉਹਨੂੰ ਛੱਡ ਸਕਦੀ ਸੀ, ਤੂੰ ਉਹਨੂੰ ਤਲਾਕ ਦੇ ਸਕਦੀ ਸੀ, ਤੂੰ ਸਾਨੂੰ ਕਹਿ ਸਕਦੀ ਸੀ ਵੀ ਸਾਡੀ ਨਹੀਂ ਨਿਭਦੀ, ਮੈਂ ਤਲਾਕ ਦੇਣ ਲੱਗੀ ਹਾਂ, ਮਾਰਨ ਦੀ ਕੀ ਜ਼ਰੂਰਤ ਸੀ, ਕਾਰਨ ਕੀ ਹੈ ਇਹ ਦੱਸ। ਤਾਂ ਫਿਰ ਉਹਦਾ ਕਹਿਣਾ ਹੁੰਦਾ ਵੀ ਮੈਂ ਰਾਹੁਲ ਦੇ ਬਹਿਕਾਵੇ ਦੇ ਵਿੱਚ ਆ ਗਈ, ਰਾਹੁਲ ਦੇ ਬਹਿਕਾਵੇ ਦੇ ਵਿੱਚ ਆ ਕੇ ਅਸੀਂ ਇਹਦੀ ਮਰਡਰ ਦੀ ਪਲਾਨਿੰਗ ਕੀਤੀ ਤੇ ਇਹਦਾ ਕਤਲ ਕੀਤਾ। ਫਿਰ ਰਾਹੁਲ ਤੋਂ ਪੁੱਛਿਆ ਜਾਂਦਾ ਤਾਂ ਰਾਹੁਲ ਵੀ ਕੈਮਰੇ ਦੇ ਸਾਹਮਣੇ ਮੰਨਦਾ ਵੀ ਹਾਂ, ਮੈਂ ਸੁਸ਼ਮਿਤਾ ਨਾਲ ਮਿਲ ਕੇ ਅਸੀਂ ਦੋਨਾਂ ਨੇ ਇਹਦਾ ਕਤਲ ਕੀਤਾ। ਉਸ ਤੋਂ ਬਾਅਦ ਪੁਲਿਸ ਆਉਂਦੀ ਹੈ, ਪੁਲਿਸ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਤੋਂ ਫਿਰ ਪੁੱਛਗਿੱਛ ਹੁੰਦੀ ਹੈ। ਪੁੱਛਗਿੱਛ ਦੇ ਵਿੱਚ ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਕਰੀਬ 13 ਸਾਲ ਪਹਿਲਾਂ ਜਿਹੜੀ ਸੁਸ਼ਮਿਤਾ ਹੁੰਦੀ ਹੈ, ਇਹ ਲਖਨਊ ਦੀ ਰਹਿਣ ਵਾਲੀ ਹੁੰਦੀ ਹੈ, ਗ੍ਰੈਜੂਏਸ਼ਨ ਕੰਪਲੀਟ ਕਰਦੀ ਹੈ, ਪੜ੍ਹੀ ਲਿਖੀ ਲੜਕੀ ਆਪਣੇ ਬਿਹਤਰ ਭਵਿੱਖ ਦੇ ਲਈ ਦਿੱਲੀ ਆਉਂਦੀ ਹੈ। ਦਿੱਲੀ ਆ ਕੇ ਇੱਕ ਕੰਪਨੀ ਦੇ ਵਿੱਚ ਜੌਬ ਕਰਦੀ ਹੈ। ਉੱਥੇ ਹੀ ਕਰਨਦੇਵ ਜੌਬ ਕਰਦਾ ਹੁੰਦਾ। ਦੋਨਾਂ ਦੀ ਇੱਕੋ ਕੰਪਨੀ ਦੇ ਵਿੱਚ ਹੋਣ ਕਰਕੇ ਰੋਜ਼ ਸ਼ਾਮ ਸਵੇਰੇ ਜਿਹੜੀ ਹੈ ਮੁਲਾਕਾਤ ਹੁੰਦੀ ਹੈ, ਹਾਈ ਹੈਲੋ ਹੁੰਦੀ ਹੈ। ਫਿਰ ਇਹਨਾਂ ਦੀ ਦੋਸਤੀ ਹੁੰਦੀ ਹੈ ਤੇ ਦੋਸਤੀ ਇਹਨਾਂ ਦੀ ਪਿਆਰ ਦੇ ਵਿੱਚ ਬਦਲਦੀ ਹੈ। ਕਾਫੀ ਦੇਰ ਇਹਦਾ ਅਫੇਅਰ ਚੱਲਦਾ। ਉਸ ਤੋਂ ਬਾਅਦ 2013 ਦੇ ਵਿੱਚ ਇਹਨਾਂ ਦਾ ਪਰਿਵਾਰਾਂ ਦੀ ਰਜ਼ਾਮੰਦੀ ਦੇ ਨਾਲ ਵਿਆਹ ਹੋ ਜਾਂਦਾ, ਕਿਉਂਕਿ ਜਦੋਂ ਦੋਨੋਂ ਜਣੇ ਰਾਜੀ ਹੁੰਦੇ ਨੇ, ਪਰਿਵਾਰ ਪਹਿਲਾਂ ਨਹੀਂ ਮੰਨਦੇ, ਉਸ ਤੋਂ ਬਾਅਦ ਫਿਰ ਇਹਨਾਂ ਦਾ ਹੁਣ ਦੇਖਦੇ ਨੇ ਵੀ ਜਦੋਂ ਮੁੰਡਾ ਕੁੜੀ ਨਹੀਂ ਮੰਨਦੇ ਤਾਂ ਵਿਆਹ ਕਰ ਦਿੱਤਾ ਜਾਂਦਾ। ਵਿਆਹ ਤੋਂ ਕੁਝ ਸਮੇਂ ਬਾਅਦ ਜਿਹੜੀ ਸੁਸ਼ਮਿਤਾ ਹੁੰਦੀ ਹੈ ਵੀ ਉਹਨੂੰ ਕਹਿੰਦੀ ਹੈ ਆਪਾਂ ਅੱਡ ਰਹੀਏ ਪਰਿਵਾਰ ਨਾਲੋਂ। ਚਲੋ, ਪਰਿਵਾਰ ਦੀ ਰਜ਼ਾਮੰਦੀ ਦੇ ਨਾਲ ਦੂਜੀ ਗਲੀ ਦੇ ਵਿੱਚ ਇੱਕ ਘਰ ਲਿਆ ਜਾਂਦਾ ਹੈ। ਦੋਨੋਂ ਪਤੀ ਪਤਨੀ ਉੱਥੇ ਰਹਿਣਾ ਸ਼ੁਰੂ ਕਰਦੇ ਨੇ, ਦੋਨੋਂ ਜੌਬ ਕਰਦੇ ਨੇ। ਜਿਹੜੀ ਸੈਲਰੀ ਹੁੰਦੀ ਹੈ ਬਹੁਤ ਵਧੀਆ ਹੁੰਦੀ ਹੈ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ ਤੇ ਦੋਨੋਂ ਜਣੇ ਜਿਹੜੇ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਤੇ ਦੋਨਾਂ ਦਾ ਵਿਆਹ ਹੋ ਚੁੱਕਿਆ ਸੀ। ਕਹਿ ਲਈਏ ਵੀ ਜ਼ਿੰਦਗੀ ਦੇ ਵਿੱਚ ਦੋਨਾਂ ਨੂੰ ਜੋ ਕੁਝ ਚਾਹੀਦਾ ਸੀ ਸਾਰਾ ਕੁਝ ਮਿਲਦਾ। ਕੁਝ ਸਾਲਾਂ ਬਾਅਦ ਇਹਨਾਂ ਦੇ ਘਰ ਇੱਕ ਬੇਟੇ ਦਾ ਜਨਮ ਹੁੰਦਾ, ਸਾਰਾ ਕੁਝ ਠੀਕ ਚੱਲਦਾ ਹੁੰਦਾ। ਹੁਣ ਜਦੋਂ ਬੇਟੇ ਦਾ ਜਨਮ ਹੋਣ ਵਾਲਾ ਸੀ, ਉਸ ਸਮੇਂ ਸੁਸ਼ਮਿਤਾ ਜੌਬ ਛੱਡ ਦਿੰਦੀ ਹੈ। ਉਦੋਂ ਬਾਅਦ ਬੇਟੇ ਦੀ ਪਰਵਰਿਸ਼, ਉਹ ਜੌਬ ਨਹੀਂ ਕਰਦੀ, ਕਰਨ ਇਕੱਲਾ ਹੀ ਜੌਬ ਕਰਦਾ ਹੁੰਦਾ ਤੇ ਉਹਦੀ ਸੈਲਰੀ ਵਧੀਆ ਹੁੰਦੀ ਹੈ। ਆਪਣਾ ਘਰ ਵੀ ਉਹਨੇ ਬਣਾ ਲਿਆ ਸੀ, ਬੈਂਕ ਬੈਲੈਂਸ ਵੀ ਵਧੀਆ ਸੀ, ਸਾਰਾ ਕੁਝ ਇਸ ਘਰ ਦੇ ਵਿੱਚ ਇਹਨਾਂ ਕੋਲ ਮੌਜੂਦ ਸੀ ਤੇ ਇੱਕ ਬੇਟਾ ਹੋ ਜਾਂਦਾ ਹੈ, ਜਿਹੜਾ ਪਰਿਵਾਰ ਵੀ ਪੂਰਾ ਹੋ ਜਾਂਦਾ ਹੈ। ਉਸ ਤੋਂ ਬਾਅਦ ਹੁਣ ਜਦੋਂ ਬੇਟਾ ਵੱਡਾ ਹੁੰਦਾ ਤਾਂ ਸੁਸ਼ਮਿਤਾ ਸੋਚਦੀ ਹੈ ਵੀ ਕੋਈ ਨਾ ਕੋਈ ਕੰਮ ਕੀਤਾ ਜਾਏ, ਆਪਣੇ ਫਿਊਚਰ ਨੂੰ ਹੋਰ ਸੁਧਾਰਿਆ ਜਾਏ।
ਇਹ ਟਰੈਵਲ ਏਜੰਸੀ ਦੇ ਵਿੱਚ ਜੌਬ ਕਰਨਾ ਸ਼ੁਰੂ ਕਰਦੀ ਹੈ। ਹੁਣ ਇਹ ਦੂਜੇ ਪਾਸੇ ਜਿਹੜਾ ਕਰਨਦੇਵ ਹੁੰਦਾ, ਇਹਦੀ ਜੌਬ ਜਿਹੜੀ ਹੁੰਦੀ ਹੈ, ਇਹਦੀ ਡਿਊਟੀ ਹੁੰਦੀ ਹੈ ਰਾਤ ਦੀ, ਤੇ ਸੁਸ਼ਮਿਤਾ ਵੀ ਜੌਬ ਤੇ ਜਾਣਾ ਸ਼ੁਰੂ ਕਰਦੀ ਹੈ। ਹੁਣ ਇਸੇ ਦੌਰਾਨ ਇਹਨਾਂ ਦੇ ਇੱਕ ਘਰ ਛੱਡ ਕੇ ਕਰਨ ਦੇ ਚਾਚੇ ਦਾ ਘਰ ਹੁੰਦਾ, ਇਹਦੇ ਚਾਚੇ ਦਾ ਮੁੰਡਾ ਹੁੰਦਾ ਰਾਹੁਲ। ਰਾਹੁਲ ਨਾਲ ਹੁਣ ਦਿਓਰ ਭਾਬੀ ਵਾਲਾ ਰਿਸ਼ਤਾ ਸੀ ਸੁਸ਼ਮਿਤਾ ਦਾ, ਗੱਲਬਾਤ, ਥੋੜਾ ਬਹੁਤ ਮਜ਼ਾਕ। ਹੁਣ ਜਦੋਂ ਇਹ ਜੌਬ ਸ਼ੁਰੂ ਕਰਦੀ ਹੈ ਤਾਂ ਜੌਬ ਤੇ ਫਿਰ ਇਹਨਾਂ ਨੇ ਇੱਥੋਂ ਇਕੱਠੇ ਮੋਟਰਸਾਈਕਲ ਤੇ ਜਾਣਾ, ਮੈਟਰੋ ਸਟੇਸ਼ਨ ਤੱਕ ਆਉਂਦੇ ਹੋਏ ਰਾਹੁਲ ਨੇ ਲੈ ਕੇ ਆਉਣਾ। ਹੌਲੀ ਹੌਲੀ ਇਹਨਾਂ ਦੀਆਂ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੁੰਦੀਆਂ ਨੇ। ਜਿਹੜਾ ਰਾਹੁਲ ਹੁੰਦਾ ਉਹ ਸੁਸ਼ਮਿਤਾ ਤੋਂ ਕਾਫੀ ਛੋਟਾ ਹੁੰਦਾ, ਉਹਦੀ ਉਮਰ ਹੁੰਦੀ ਹੈ 24 ਸਾਲ, ਕਰੀਬ ਕਰੀਬ 10 ਸਾਲ ਦਾ ਇਹਨਾਂ ਦਾ ਡਿਫਰੈਂਸ ਹੁੰਦਾ। ਤੇ ਇਹਨਾਂ ਦੇ ਫਿਰ ਹੌਲੀ ਹੌਲੀ ਨਜਾਇਜ਼ ਸਬੰਧ ਬਣਦੇ ਨੇ। ਨਜਾਇਜ਼ ਸਬੰਧ ਇੰਨੇ ਗੂੜ੍ਹੇ ਬਣਦੇ ਨੇ ਵੀ ਹੌਲੀ ਹੌਲੀ ਇੱਕ ਦੂਜੇ ਦੇ ਨਾਲ ਇਹ ਵਿਆਹ ਕਰਾਉਣ ਦੇ ਬਾਰੇ ਸੋਚਣ ਲੱਗ ਪੈਂਦੇ ਨੇ। ਹੁਣ ਵਿਆਹ ਕਰਾਉਣ ਦੇ ਲਈ ਇਹਨਾਂ ਨੂੰ ਕਰਨ ਨੂੰ ਜਾਂ ਤਾਂ ਰਸਤੇ 'ਚੋਂ ਹਟਾਉਣਾ ਪੈਣਾ ਸੀ ਜਾਂ ਤਲਾਕ ਦੇਣਾ ਪੈਣਾ ਸੀ। ਹੁਣ ਇੱਥੇ ਲਾਲਚ ਪੈਦਾ ਹੁੰਦਾ ਇਹਨਾਂ ਦੋਨਾਂ ਦੇ ਅੰਦਰ। ਹੁਣ ਸੁਸ਼ਮਿਤਾ ਨੂੰ ਹੁੰਦਾ ਵੀ ਜੇ ਮੈਂ ਕਰਨ ਨੂੰ ਤਲਾਕ ਦਿੱਤਾ, ਤਲਾਕ ਦੇਣ ਤੋਂ ਬਾਅਦ ਮੈਂ ਰਾਹੁਲ ਨਾਲ ਵਿਆਹ ਵੀ ਕਰਾ ਲਿਆ, ਹੁਣ ਐਡਾ ਜਿਹੜਾ ਫਲੈਟ ਹੈ ਕਰੋੜਾਂ ਦੀ ਕੀਮਤ ਉਹਦੀ ਹੈ, ਬੈਂਕ ਬੈਲੈਂਸ ਬਹੁਤ ਹੈ, ਬਹੁਤ ਪ੍ਰਾਪਰਟੀ ਹੈ, ਇਹ ਸਾਰਾ ਕੁਝ ਮੈਨੂੰ ਛੱਡਣਾ ਪਏਗਾ। ਤੇ ਕਰਨ ਦਾ ਕਿਤੇ ਵਿਆਹ ਹੋਏਗਾ, ਕੱਲ ਨੂੰ ਹੋਰ ਆਏਗੀ, ਉਹ ਇਸ ਪ੍ਰਾਪਰਟੀ ਤੇ ਐਸ਼ ਕਰੇਗੀ। ਹੁਣ ਇਹਦੇ ਅੰਦਰ ਲਾਲਚ ਪੈਦਾ ਹੁੰਦਾ ਵੀ ਇਹ ਪ੍ਰਾਪਰਟੀ ਵੀ ਮੇਰੇ ਕੋਲ ਰਹੇ ਤੇ ਮੈਂ ਰਾਹੁਲ ਨਾਲ ਰਹਾਂ। ਫਿਰ ਇਹ ਪਲਾਨਿੰਗ ਕਰਦੇ ਨੇ ਵੀ ਜੇ ਕਰਨ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਏ ਤੇ ਮੌਤ ਐਸੀ ਲੱਗੇ ਵੀ ਨੈਚੁਰਲ ਡੈਥ ਹੈ, ਉਸ ਤੋਂ ਬਾਅਦ ਆਪਾਂ ਆਪਸ ਦੇ ਵਿੱਚ ਵਿਆਹ ਕਰਾ ਲਾਂਗੇ ਤੇ ਪ੍ਰਾਪਰਟੀ ਵੀ ਆਪਣੇ ਕੋਲ ਰਹੇਗੀ। ਹੁਣ ਇਹ ਪਲੈਨਿੰਗ ਇਹਨਾਂ ਦੀ ਚੱਲਦੀ ਹੈ, ਕਈ ਤਰ੍ਹਾਂ ਦੀਆਂ ਪਲੈਨਿੰਗਾਂ ਕਰਦੇ ਨੇ। ਫਿਰ ਅਖੀਰ ਇਹ ਸੋਚਦੇ ਨੇ ਵੀ ਇੱਕ ਐਸੀ ਮੌਤ ਦਿਖਾਈ ਜਾ ਸਕੇ ਵੀ ਇੱਕ ਨੈਚੁਰਲ ਡੈਥ, ਅਟੈਕ ਆਇਆ ਤੇ ਇਹਦੀ ਮੌਤ ਹੋਈ ਹੈ, ਨਾ ਕੋਈ ਪੋਸਟਮਾਰਟਮ ਹੋਏਗਾ, ਨਾ ਕਿਸੇ ਨੂੰ ਸ਼ੱਕ, ਕਿਉਂਕਿ ਇੱਕ ਹੈਪੀ ਫੈਮਿਲੀ ਹੁੰਦੀ ਹੈ, ਕਦੇ ਕੋਈ ਲੜਾਈ ਝਗੜਾ ਕੁਝ ਵੀ ਨਹੀਂ। ਆਂਢੀ ਗੁਆਂਢੀਆਂ ਤੋਂ ਜਦੋਂ ਪੁੱਛਗਿੱਛ ਹੁੰਦੀ ਹੈ, ਉਹਨਾਂ ਦਾ ਵੀ ਕਹਿਣਾ ਹੁੰਦਾ ਵੀ ਕਦੇ ਲੜਾਈ ਝਗੜਾ ਨਹੀਂ ਹੋਇਆ, ਦੋਨੋਂ ਬਹੁਤ ਵਧੀਆ ਪਿਆਰ ਨਾਲ ਰਹਿੰਦੇ ਸੀ, ਜਿਹੜਾ ਕਰਨ ਸੀ ਬਹੁਤ ਵਧੀਆ ਇਨਸਾਨ ਸੀ। ਹੁਣ ਉਸੇ ਤਹਿ ਤੇ ਪਲਾਨਿੰਗ ਕਰਦੇ ਨੇ ਤੇ ਜਿਹੜਾ ਰਾਹੁਲ ਹੁੰਦਾ ਇਹ ਗੋਲੀਆਂ ਲਿਆ ਕੇ ਦਿੰਦਾ ਨੀਂਦ ਦੀਆਂ ਸੁਸ਼ਮਿਤਾ ਨੂੰ। ਸੁਸ਼ਮਿਤਾ ਹੁਣ 13 ਜੁਲਾਈ ਨੂੰ, 12 ਜੁਲਾਈ ਦੀ ਰਾਤ ਨੂੰ ਡਿਨਰ ਬਣਾਉਂਦੀ ਹੈ ਤੇ ਜਿਹੜਾ ਕਰਨ ਹੁੰਦਾ ਇਹਨੂੰ ਦਹੀਂ ਬਹੁਤ ਪਸੰਦ ਹੁੰਦਾ। ਉਹ ਦਹੀਂ ਦੇ ਵਿੱਚ, ਦਾਲ ਦੇ ਵਿੱਚ ਤੇ ਜਿਹੜੀਆਂ ਉਹਦੇ ਵਾਸਤੇ ਰੋਟੀਆਂ ਬਣਾਈਆਂ ਜਾਂਦੀਆਂ ਨੇ ਉਹ ਆਟੇ ਦੇ ਵਿੱਚ 15 ਗੋਲੀਆਂ ਪੀਸ ਕੇ ਸਾਰਿਆਂ ਦੇ ਵਿੱਚ ਬਰਾਬਰ ਬਰਾਬਰ ਪਾ ਦਿੰਦੀ ਹੈ। ਕਰਨ ਉਹ ਰੋਟੀ ਖਾਂਦਾ, ਪਰ ਉਸ ਦਿਨ ਉਹ ਦਹੀਂ ਨਹੀਂ ਖਾਂਦਾ, ਦਾਲ ਤੇ ਰੋਟੀ ਖਾਂਦਾ। ਹੁਣ ਉਸ ਤੋਂ ਬਾਅਦ ਇਹ ਇੰਤਜ਼ਾਰ ਕਰਦੀ ਹੈ, ਜਦੋਂ ਸੌਂਦਾ, ਸੌਣ ਤੋਂ ਬਾਅਦ ਬੇਹੋਸ਼ੀ ਦੀ ਹਾਲਤ ਦੇ ਵਿੱਚ ਚਲਾ ਜਾਂਦਾ, ਪਰ ਉਹਦੀ ਮੌਤ ਨਹੀਂ ਹੁੰਦੀ। ਕਾਫੀ ਦੇਰ ਇੰਤਜ਼ਾਰ ਕਰਦੀ ਹੈ, ਜਦੋਂ 2-3 ਘੰਟੇ ਬੀਤਦੇ ਨੇ।
ਹੁਣ 11 ਕੁ ਵਜੇ ਉਹ ਸੌਂਦਾ, ਫਿਰ 1-2 ਵਜੇ ਇਹ ਚੈਟਿੰਗ ਕਰਦੀ ਹੈ, ਇੰਸਟਾਗ੍ਰਾਮ ਤੇ ਮੈਸੇਜ ਭੇਜਦੀ ਹੈ। ਉਹ ਤੋਂ ਪੁੱਛਿਆ ਜਾਂਦਾ ਹੈ ਵੀ ਪਤਾ ਕਰ ਵੀ ਇੰਨੀਆਂ ਗੋਲੀਆਂ ਦੇਣ ਤੋਂ ਬਾਅਦ ਮੌਤ ਕਿੰਨੀ ਦੇਰ ਤੱਕ ਹੋਏਗੀ। ਉਹ ਪੁੱਛਦਾ ਵੀ ਮੌਤ ਹੋਈ ਕਿ ਨਹੀਂ? ਉਹ ਕਹਿੰਦੀ ਵੀ ਬਹੁਤ ਹੌਲੀ ਸਾਹ ਲੈ ਰਿਹਾ, ਜੋ ਕੁਛ ਇਹਨਾਂ ਦੀ ਚੈਟਿੰਗ ਦੇ ਵਿੱਚ ਸਾਹਮਣੇ ਆਇਆ, ਬਹੁਤ ਹੌਲੀ ਹੌਲੀ ਸਾਹ ਲੈ ਰਿਹਾ ਪਰ ਹਜੇ ਜਿਉਂਦਾ। ਉਹ ਕਹਿੰਦਾ ਵੀ ਚੁੰਡੀ ਵੱਢ ਕੇ ਵੇਖੀ? ਉਹ ਕਹਿੰਦੀ ਮੈਂ ਚੁੰਡੀ ਵੱਢ ਕੇ ਵੇਖੀ ਹੈ, ਪਰ ਉਹ ਹਿੱਲਦਾ, ਉਹਦੀ ਮੌਤ ਨਹੀਂ ਹੋਈ, ਹੁਣ ਕੀ ਕਰੀਏ? ਤਾਂ ਰਾਹੁਲ ਕਹਿੰਦਾ ਵੀ ਕਿੰਨੀਆਂ ਬਚੀਆਂ ਨੇ ਗੋਲੀਆਂ? ਉਹ ਕਹਿੰਦੀ 2-2.5 ਗੋਲੀਆਂ ਹੋਰ ਬਚੀਆਂ ਨੇ, ਬਾਕੀ ਮੈਂ ਸਾਰੀਆਂ ਪਾਤੀਆਂ। ਜਿਹੜੀਆਂ ਦਹੀਂ ਵਾਲੀਆਂ ਗੋਲੀਆਂ ਸੀ ਉਹ ਵੇਸਟ ਚਲੀਆਂ ਗਈਆਂ, ਦਹੀਂ ਉਹਨੇ ਨਹੀਂ ਖਾਧਾ। ਰਾਹੁਲ ਕਹਿੰਦਾ ਵੀ ਉਹ ਤੂੰ ਗੋਲੀਆਂ ਉਹ ਵੀ ਇਹਦੇ ਮੂੰਹ ਦੇ ਵਿੱਚ ਪਾ ਦੇ, ਉਹ ਵੀ ਇਹਨੂੰ ਖਵਾ ਦੇ। ਉਹ ਕਹਿੰਦੀ ਮੈਂ ਬੜਾ ਜ਼ੋਰ ਲਾ ਚੁੱਕੀ ਹਾਂ, ਮੈਂ ਤਾਂ ਮੂੰਹ ਤਾਂ ਖੋਲ ਲੈਂਦੀ ਹਾਂ, ਪਾਣੀ ਪਾ ਲੈਂਦੀ ਹਾਂ, ਪਰ ਗੋਲੀਆਂ ਵਿੱਚ ਨਹੀਂ ਪੈਂਦੀਆਂ, ਹੁਣ ਗੋਲੀਆਂ ਅੰਦਰ ਕਿਵੇਂ ਜਾਣ? ਜਾਂ ਤਾਂ ਤੂੰ ਆ ਜਾ ਤਾਂ ਆਪਾਂ ਦੋਨੋਂ ਕੋਸ਼ਿਸ਼ ਕਰਕੇ ਦੇਖਦੇ ਹਾਂ, ਤੇ ਜਾਂ ਫਿਰ ਹੁਣ ਕੀ ਕਰੀਏ, ਪਤਾ ਕਰ ਵੀ ਇਹਦੀ ਮੌਤ ਕਿੰਨੀ ਦੇਰ ਤੱਕ ਹੋਏਗੀ। ਫਿਰ ਰਾਹੁਲ ਕਹਿੰਦਾ ਵੀ ਹੁਣ ਫਿਰ ਕਰੰਟ ਦਾ ਇੰਤਜ਼ਾਮ ਕਰੀਏ, ਇਹਨੂੰ ਕਰੰਟ ਲਾ। ਤਾਂ ਉਹ ਕਹਿੰਦੀ ਵੀ ਤੂੰ ਆ ਜਾ, ਆਪਾਂ ਕਰੰਟ ਲਾਈਏ। ਤੇ ਰਾਹੁਲ ਕਹਿੰਦਾ ਵੀ ਤੂੰ ਦੱਸ ਮੈਂ ਆਵਾਂ, ਮੈਂ ਗਲੀ 'ਚ ਹੀ ਹਾਂ, ਮੈਂ ਹੁਣੇ ਆ ਜਾਵਾਂਗਾ। ਉਹ ਪੁੱਛਦੀ ਵੀ ਇਹਨੂੰ ਕਰੰਟ ਕਿਵੇਂ ਲਾਵਾਂ? ਉਹ ਕਹਿੰਦੀ ਟੇਪ ਲਾ ਦੇ ਤੇ ਇੱਕ ਜਗ੍ਹਾ ਤਾਰ ਕੱਟ ਕੇ ਉੱਤੇ ਟੇਪ ਲਾ ਕੇ ਤੇ ਇਹ ਤੇ ਟੇਪ ਲਾ ਕੇ ਪਿੱਛੋਂ ਕਰੰਟ ਲਾ ਦੇ। ਹੁਣ ਉਸੇ ਤਰੀਕੇ ਨਾਲ ਫਿਰ ਉਹ ਕਰੰਟ ਲਾਉਂਦੀ ਹੈ। ਕਰੰਟ ਲਾਉਣ ਤੋਂ ਬਾਅਦ ਜਦੋਂ ਇਹਨੂੰ ਦੋਨਾਂ ਜਣਿਆਂ ਨੂੰ ਹੋ ਜਾਂਦਾ ਵੀ ਹਾਂ ਹੁਣ ਇਹਦੀ ਮੌਤ ਹੋ ਚੁੱਕੀ ਹੈ, ਉੱਥੇ ਹੀ ਪਤੀ ਦੇ ਨਾਲ ਉਹ ਰਾਤ ਬਤੀਤ ਕਰਦੀ ਹੈ, ਜਿਹੜੀ 1-2 ਘੰਟੇ ਰਹਿੰਦੀ ਹੈ। ਕੋਈ ਡਰ ਨਹੀਂ, ਕੋਈ ਪਰਵਾਹ ਨਹੀਂ। ਜਿਸ ਬੰਦੇ ਦੇ ਨਾਲ ਇਹਨੇ ਪਿਆਰ ਕੀਤਾ, ਵਿਆਹ ਕੀਤਾ, 12 ਸਾਲ ਜ਼ਿੰਦਗੀ ਦੇ ਬਿਤਾਏ, ਆਪਣੇ ਹੱਥਾਂ ਨਾਲ ਉਹਨੂੰ ਮਾਰ ਕੇ ਉਹਦੀ ਲਾਸ਼ ਦੇ ਕੋਲ ਰਹਿੰਦੀ ਹੈ ਤੇ ਫਿਰ ਸਵੇਰ ਹੋਣ ਦਾ ਇੰਤਜ਼ਾਰ ਕਰਦੀ ਹੈ। ਸਵੇਰੇ ਆਪਣੇ ਵਾਲ ਵੂਲ ਖਿਲਾਰਦੀ ਹੈ ਤੇ ਆਪਣੀ ਹਾਲਾਤ ਥੋੜੇ ਜਿਹੇ ਉਹੋ ਜਿਹੇ ਕਰਕੇ ਤੇ ਫਿਰ ਭੱਜਦੀ ਹੈ ਆਪਣੇ ਸਹੁਰੇ ਪਰਿਵਾਰ ਵੱਲ। ਉੱਥੇ ਜਾ ਕੇ ਉਹਨਾਂ ਨੂੰ ਦੱਸਿਆ ਜਾਂਦਾ। ਉਦੋਂ ਬਾਅਦ ਇਹਦੀਆਂ ਨੌਟੰਕੀਆਂ ਸ਼ੁਰੂ ਹੁੰਦੀਆਂ ਨੇ, ਸਾਰੇ ਇਹਨੂੰ ਦਿਲਾਸਾ ਦਿੰਦੇ ਨੇ ਵੀ ਇੱਕ ਔਰਤ ਨਾਲ ਵਿਚਾਰੀ ਨਾਲ ਕਿੰਨਾ ਮਾੜਾ ਹੋਇਆ। ਫਿਰ ਪੋਸਟਮਾਰਟਮ ਦੀ ਜਦੋਂ ਪੁਲਿਸ ਉੱਥੇ ਅੜਦੀ ਹੈ, ਇਹਨਾਂ ਵੱਲੋਂ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਪੋਸਟਮਾਰਟਮ ਨਾ ਹੋਵੇ, ਪਰ ਪੋਸਟਮਾਰਟਮ ਹੁੰਦਾ। ਉਹ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਫਿਰ ਕਲੀਅਰ ਹੋ ਜਾਂਦਾ ਸਾਰਾ ਕੁਝ ਵੀ ਜਿਹੜੀਆਂ ਇਹਨਾਂ ਨੇ ਨੀਂਦ ਦੀਆਂ ਗੋਲੀਆਂ ਵੀ ਦਿੱਤੀਆਂ ਸੀ, ਉਸ ਤੋਂ ਬਾਅਦ ਕਰੰਟ ਵੀ ਲਾਇਆ ਗਿਆ। ਪੁਲਿਸ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਤੇ FIR ਕਰਕੇ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਇੱਕ 12-13 ਸਾਲ ਦਾ ਜਿਹੜਾ ਸਬੰਧ ਹੁੰਦਾ ਉਹ ਕਰਨਦੇਵ ਦੀ ਮੌਤ ਦੇ ਨਾਲ ਖਤਮ ਹੁੰਦਾ। 24 ਸਾਲ ਉਮਰ ਹੈ, ਆਪਣੀ ਸਾਰੀ ਜ਼ਿੰਦਗੀ ਬਰਬਾਦ ਕੀਤੀ ਉਹਨੇ, ਆਉਣ ਵਾਲੀ ਸਾਰੀ ਜ਼ਿੰਦਗੀ ਜੇਲ੍ਹ ਦੇ ਵਿੱਚ। ਦੂਜੇ ਪਾਸੇ ਉਹੀ ਹਾਲ ਸੁਸ਼ਮਿਤਾ ਦਾ, ਹਜੇ 33 ਸਾਲ ਉਮਰ ਸੀ। ਇੱਕ 7 ਸਾਲ ਦਾ ਬੱਚਾ ਜਿਹਦੀ ਮਾਂ ਜੇਲ੍ਹ ਦੇ ਵਿੱਚ ਤੇ ਪਿਓ ਦੁਨੀਆ ਤੋਂ ਚਲਾ ਗਿਆ, ਤੇ ਉਹਨੂੰ ਵੱਡੇ ਹੋ ਕੇ ਸਮਝ ਲੱਗੇਗੀ ਵੀ ਉਹਦੇ ਪਿਓ ਦਾ ਕਤਲ ਉਹਦੀ ਮਾਂ ਨੇ ਕੀਤਾ।
ਨਾ ਪ੍ਰਾਪਰਟੀ ਮਿਲੀ, ਨਾ ਬੱਚਾ ਮਿਲਿਆ, ਨਾ ਪਤੀ ਮਿਲਿਆ, ਨਾ ਪਿਆਰ ਮਿਲਿਆ, ਮਿਲਿਆ ਸਿਰਫ ਕਲੰਕ ਤੇ ਜੇਲ੍ਹ ਦੀਆਂ ਸਲਾਖਾਂ। ਤੇ ਕਿਤੇ ਨਾ ਕਿਤੇ ਰਾਹੁਲ ਨੂੰ ਵੀ ਉਸ ਸਮੇਂ ਸੋਚਣਾ ਚਾਹੀਦਾ ਸੀ, ਉਹਦਾ ਖੂਨ ਸੀ ਆਪਣਾ, ਆਪਣੇ ਤਾਏ ਦਾ ਮੁੰਡਾ ਸੀ, ਉਹਦਾ ਭਰਾ ਸੀ। ਜਿਹੜੀ ਔਰਤ 1-2 ਸਾਲਾਂ ਦੇ ਰਿਸ਼ਤੇ ਦੇ ਪਿੱਛੇ ਆਪਣੇ ਮਾਂ-ਬਾਪ, ਪਰਿਵਾਰ ਨੂੰ ਠੁਕਰਾ ਸਕਦੀ ਹੈ, ਫਿਰ ਉਸੇ ਲਈ ਜਿਹਦੇ ਲਈ ਸਾਰਾ ਕੁਝ ਠੁਕਰਾਇਆ, ਉਹਦੇ ਦੂਜੇ ਦੇ ਲਈ ਉਹਨੂੰ ਠੁਕਰਾ ਸਕਦੀ ਹੈ। 13 ਸਾਲ ਦਾ ਸੰਬੰਧ ਸੀ ਜਿਹਦਾ, ਉਹਨੂੰ ਠੁਕਰਾ ਸਕਦੀ ਹੈ। ਕੱਲ੍ਹ ਨੂੰ ਕਿਸੇ ਹੋਰ ਦੇ ਲਈ ਇਹਨੂੰ ਨਹੀਂ ਠੁਕਰਾਏਗੀ, ਇਸ ਚੀਜ਼ ਦੀ ਕੀ ਗਰੰਟੀ ਹੈ? ਪਤਨੀਆਂ ਵੱਲੋਂ ਪਤੀ ਦੀਆਂ ਹੱਤਿਆ ਬਹੁਤ ਜ਼ਿਆਦਾ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲੀਆਂ ਨੇ, ਪਰ ਜਿਹੜੇ ਸਭ ਤੋਂ ਵੱਧ ਦੇਖਿਆ ਜਾਏ ਤਾਂ ਜਿਹੜੀਆਂ ਲਵ ਮੈਰਿਜਾਂ ਹੋਈਆਂ ਨੇ, ਲਵ ਮੈਰਿਜ ਦੇ ਵਿੱਚ ਇਹ ਰੇਸ਼ੋ ਬਹੁਤ ਜ਼ਿਆਦਾ ਹੈ। ਅਰੇਂਜ ਮੈਰਿਜ ਦੇ ਵਿੱਚ ਇਹ ਨਹੀਂ ਮੈਂ ਕਹਿੰਦਾ ਵੀ ਨਹੀਂ ਅਪਰਾਧ ਹੁੰਦਾ, ਅਪਰਾਧ ਹੁੰਦਾ, ਪਰ ਰੇਸ਼ੋ ਜਿਹੜੀ ਹੈ ਬਹੁਤ ਘੱਟ ਹੈ। ਤੇ ਜਿੱਥੇ ਦੇਖਿਆ ਜਾਂਦਾ ਵੀ ਇੱਕ ਦੂਜੇ ਨੂੰ ਸਮਝ ਕੇ ਵਿਆਹ ਕਰਾਉਣਾ, ਇਹਨੂੰ ਪਿਆਰ ਕਰਦੇ ਆ, ਉੱਥੇ ਰੇਸ਼ੋ ਬਹੁਤ ਜ਼ਿਆਦਾ ਹੈ। ਕਿਉਂਕਿ ਜੇ ਕੋਈ ਕੁੜੀ, ਕੋਈ ਮੁੰਡਾ 1-2 ਸਾਲ ਦੇ ਰਿਸ਼ਤੇ ਦੇ ਲਈ ਆਪਣੇ 20-25 ਸਾਲ ਦੇ ਰਿਸ਼ਤੇ ਨੂੰ ਠੁਕਰਾਉਂਦਾ, ਮਾਂ ਬਾਪ, ਭੈਣ ਭਰਾ ਸਾਰਿਆਂ ਨੂੰ ਠੁਕਰਾਉਂਦਾ, ਉਸ ਤੋਂ ਬਾਅਦ ਉਹ ਰਿਸ਼ਤੇ ਦੇ ਲਈ, ਦੂਜੇ ਰਿਸ਼ਤੇ ਦੇ ਲਈ ਕਿੰਨਾ ਕੁ ਵਫਾਦਾਰ ਹੋਏਗਾ? ਜਿਹਨੂੰ 25 ਸਾਲ ਰਿਸ਼ਤੇ ਦਾ ਪਿਆਰ ਨਹੀਂ ਯਾਦ ਆਇਆ ਤੇ 1-2 ਸਾਲ ਦੇ ਰਿਸ਼ਤੇ ਦਾ ਕਿੰਨਾ ਕੁ ਪਿਆਰ ਹੋਏਗਾ? ਤੇ ਇਹ ਦੇਖਣ ਨੂੰ ਮਿਲਿਆ ਵੀ ਉਹਦੇ ਵਿੱਚ ਵੀ ਫਿਰ ਬਹੁਤ ਜ਼ਿਆਦਾ ਅਪਰਾਧ ਹੋਏ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।